ਗੁਰਫਤਿਹ ਜੀ, ਮੈਂ ਪੰਜਾਬ ਵਾਸੀ ਵੀਰਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਗੁਰਫਤਿਹ ਜੀ। ਭਰਾਵੋ, ਜੋ ਜੋ ਯੂਨੀਵਰਸਿਟੀ ਦਾ ਰੌਲਾ ਪਿਆ, ਆਪਾਂ ਭਲੀ ਭਾਂਤ ਜਾਣੂ ਆ। ਇਸੇ ਰੌਲੇ ਦੀ ਬਾਬਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੀ ਸ਼ਹਾਦਤ ਦੇ ਗਏ। ਰੌਲਾ ਪਾਉਂਦੇ ਰਹੇ ਵੀ ਸਾਨੂੰ ਸੈਂਟਰ ਮਾਰ ਰਿਹਾ, ਸਾਨੂੰ ਸੈਂਟਰ ਮਾਰ ਰਿਹਾ। ਹੱਥ ਬੰਨ੍ਹ ਕੇ ਬੇਨਤੀ ਆ ਸੰਗਤ ਜੀ, ਸੁਣ ਲਓ। ਕਿਸੇ ਨੇ ਨਹੀਂ ਸੁਣੀ ਉਹਦੀ। ਹੁਣ ਇਹੀ ਰੌਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਜੱਲੂਪੁਰ ਵਾਲੇ ਪਾ ਰਹੇ ਆ। ਕਿਉਂ ਪਾ ਰਹੇ ਆ ਯਾਰ? ਉਹ ਬੰਦਿਆਂ ਨੇ ਇਤਿਹਾਸ ਪੜ੍ਹਿਆ, ਉਹਨੂੰ ਪਤਾ ਜੇ ਅਸੀਂ ਇਕਜੁੱਟ ਨਾ ਹੋਵਾਂਗੇ ਤੇ ਸਾਡੇ ਛਿੱਤਰ ਪੈਣਗੇ, ਸਾਡਾ ਮੰਦਾ ਹਾਲ ਹੋ ਜਾਊਗਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਭਰਾਵੋ, ਛੱਡ ਦਿਓ ਕਾਂਗਰਸ ਨੂੰ, ਛੱਡ ਦਿਓ ਅਕਾਲੀ ਦਲ ਨੂੰ, ਆ ਜਾਓ ਵਾਰਸ ਪੰਜਾਬ ਦੇ ਥੱਲੇ, ਇੱਕ ਝੰਡੇ ਥੱਲੇ ਆ ਜਾਓ। ਜਿਹੜਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਨਾਲ ਖੜਾ, ਪੰਜਾਬ ਦੀ ਖਾਤਰ ਮਰਦਾ, ਉਸ ਬੰਦੇ ਦਾ ਸਾਥ ਦੇਣਾ। ਜਿਹੜਾ ਬੰਦਾ ਆਪਦੇ ਘਰ ਦੀ ਗੱਲ ਕਰਦਾ, ਆਪਦੇ ਰਾਜ ਭਾਗ ਦੀ ਗੱਲ ਕਰਦਾ, ਆਪਦੀਆਂ ਗੱਡੀਆਂ ਮੋਟਰਾਂ ਦੀ ਗੱਲ ਕਰਦਾ, ਉਹ ਸਾਥ ਨਾ ਦਿਓ। ਆ ਸੁੱਖਾ ਭਾਊ ਇੱਕ ਆ ਕਾਂਗਰਸ 'ਚ ਬੜੇ ਫਿਰਦੇ, ਬਹੁਤ ਟਾਹਰਾਂ ਮਾਰਦੇ, ਕਿੱਧਰ ਗਿਆ ਹੁਣ ਆਪਣਾ ਉਹ ਥੋਕੋ ਤਾੜੀ ਤਾੜੀ? ਹੁਣ ਮੂੰਹ ਵੱਢਿਆ ਗਿਆ। ਅੱਜ ਬੋਲੇ ਨਾ ਉੱਥੇ ਬਈ ਉਹ ਯੂਨੀਵਰਸਿਟੀ ਆ ਜਿਹਨੇ ਸਾਨੂੰ ਰੋਟੀ ਦਿੱਤੀ ਆ। ਅੱਜ ਅਸੀਂ ਚੁੱਪ ਕਰ ਗਏ। ਕਿਉਂ ਚੁੱਪ ਕਰ ਗਏ ਆ? ਆਜੋ ਭਾਈ ਅੰਮ੍ਰਿਤਪਾਲ ਦੀ ਸੋਚ ਤੇ ਖੜੀਏ, ਆਜੋ ਭਾਈ ਬਾਈ ਦੀਪ ਸਿੱਧੂ ਦੀ ਸੋਚ ਤੇ ਖੜੀਏ, ਅਸੀਂ ਪਿੱਛੇ ਨਾ ਹਟੀਏ। ਬਹੁਤ ਸਾਰੇ ਨੌਜਵਾਨ ਸਾਡੇ ਵੀਰ ਆ ਜਿਹੜੇ ਅੱਜ ਵੀ ਛਾਲਾਂ ਮਾਰ ਮਾਰ ਕੇ ਮੈਦਾਨ ਵਿੱਚ ਨਿੱਤਰਦੇ ਆ। ਇੱਕ ਉਹ ਬੇਟੀ ਆ, ਉਹਦਾ ਨਾਂ ਨੀ ਦੱਸਿਆ, ਉਹਨੇ ਕਮਾਲ ਹੀ ਕਰਤੀ। ਉਹ ਪੁਲਿਸ ਵਾਲੇ ਨੂੰ ਟੁੱਟ ਟੁੱਟ ਪੈਂਦੀ ਦੀ, ਮੇਰੀ ਬਾਂਹ ਛੱਡ ਦੇਣੀ, ਵੇਖ ਲੈ ਫਿਰ ਤੇਰੇ ਨਾਲ ਕਿਵੇਂ ਹੋਊਗੀ। ਵਾਹ ਸ਼ਾਬਾਸ਼ ਏ ਪੁੱਤ, ਇਹੋ ਜਿਹੇ ਹੌਸਲੇ ਬੁਲੰਦ ਕਰੋ। ਉਹ ਜੇਲ੍ਹਾਂ ਤੋਂ ਨਾ ਡਰੋ, ਆਪਣੇ ਅੰਦਰ ਜਜ਼ਬਾ ਭਰੋ। ਜੋ ਸਾਨੂੰ ਦੱਸਿਆ ਗੁਰੂਆਂ ਨੇ ਉਹ ਕੰਮ ਕਰੋ, ਉਹ ਗੱਲ ਕਰੋ, ਪਾਠ ਪੂਜਾ ਨਿਤਨੇਮ ਕਰੋ ਕਿਸੇ ਵੀ ਧਰਮ 'ਚ ਆ ਤੁਸੀਂ, ਫੇਰ ਤੁਹਾਡੇ ਜਿਹੜਾ ਅੰਦਰਲੇ ਹੌਸਲੇ ਬੁਲੰਦ ਹੁੰਦੇ ਆ। ਹੱਥ ਬੰਨ੍ਹ ਕੇ ਬੇਨਤੀ ਆ, ਸੁੱਖਾ ਭਾਊ ਯੂਨੀਵਰਸਿਟੀ 'ਚ ਵੜਦਾ ਜਾਂ ਕਾਂਗਰਸੀਆਂ ਦਾ ਕੋਈ ਵੀ ਲੀਡਰ ਆ ਕੇ ਵੜਦਾ, ਉਹਨੂੰ ਆਖੋ ਬਈ ਉੱਥੇ ਗੇਟੋਂ ਬਾਹਰ ਬਹਿ ਜਾ, ਬਸ ਇਹਨਾਂ ਦੀ ਲੋੜ ਨਹੀਂ ਗੀ। ਬਹੁਤ ਵਧੀਆ ਸਾਡੇ ਕੋਲ ਲੀਡਰ ਹੈਗੇ ਨਵੇਂ ਮੁੰਡੇ, ਇਹਨਾਂ ਨੇ ਆ ਕੇ ਉੱਥੇ ਮਗਰਮੱਛਾਂ ਵਾਂਗੂ ਹੰਝੂ ਸੁੱਟਣੇ ਆ। ਇਹਨੇ ਉਹ ਗੰਦ ਪਾਇਆ, ਪੰਜਾਬ ਨੂੰ ਲੁੱਟ ਕੇ ਖਾ ਗਏ ਭਰਾਵਾ। ਅਸੀਂ ਇਹਨਾਂ ਤੇ ਇਤਬਾਰ ਕਰਾਂਗੇ? ਆ ਜਿਹੜਾ ਕਰਦਾ ਰਿਹਾ ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਉਹ ਰੂਸਾਂ ਲਈ ਫਿਰਦਾ ਰਿਹਾ, ਮਾਂ ਦਾ ਪੁੱਤ, ਸਾਰੇ ਪੰਜਾਬ 'ਚ ਗੰਦ ਪਾਤਾ। ਹੁਣ ਆਂਹਦੇ ਅਗੇ ਭਗਵੰਤ ਮਾਨ ਨੇ ਵਿਆਹ ਕਰਾ ਲਿਆ, ਐ ਕਰਾ ਲਿਆ, ਯੋ ਕਰਾ ਲਿਆ। ਉਹ ਕਿਹੜਾ ਵਿਆਹ ਤੋਂ ਘੱਟ ਸੀ? ਸਾਰੇ ਕਾਂਗਰਸ ਨੇ ਬਹੁਤ ਅਯਾਸ਼ੀ ਕੀਤੀ ਆ ਭਰਾਵੋ ਆਪਣੇ ਪੈਸਿਆਂ ਦੇ। ਆਪਾਂ ਗਰੀਬ ਆ, ਆਪਾਂ ਇਕੱਠੇ ਹੋ। ਉਹ ਇਹਨਾਂ ਦੀ ਗੱਲ ਨਾ ਸੁਣੋ। ਇਹਨਾਂ ਨੇ ਇੱਕ ਤਕੜੇ ਤਕੜੇ ਬੰਦਿਆਂ ਨੇ ਤੇ ਮੈਜੋਰਟੀ ਬਣਾ ਲਈ ਆ ਵੀ ਗਰੀਬਾਂ ਨੂੰ ਡਰਾ ਧਮਕਾ ਕੇ ਵੋਟਾਂ ਪਾਓ, ਮੁੜ ਕੇ ਰਾਜ ਕਰੋ।
ਉਹ ਭਰਾਵੋ, ਅਸੀਂ ਤਾਂ ਇੱਕ ਨਰਕ ਦੀ ਜ਼ਿੰਦਗੀ ਜਿਉਣੇ ਆ, ਨਰਕ ਦੀ। ਮਤ ਸੋਚਿਆ ਵੀ ਕਿਤੇ ਅਸੀਂ ਵੀ ਖਾਣੀ ਵਧੀਆ ਰੋਟੀ ਖਾਂਦੇ, ਵਧੀਆ ਜਿਉਣੇ। ਨਾ ਨਾ, ਬਿਲਕੁਲ ਨਹੀਂ ਭਰਾਵੋ, ਸਾਨੂੰ ਇੱਕ ਪਸ਼ੂ ਵਾਲੀ ਜ਼ਿੰਦਗੀ ਜਿਉ ਰਹੇ ਅਸੀਂ ਪੰਜਾਬ ਦੇ ਵਾਸੀ ਨਾ ਜਿਹੜੇ ਅਸੀਂ ਅਸੀਂ ਪਸ਼ੂ ਵਾਲੀ ਜ਼ਿੰਦਗੀ ਜਿਉਣੇ ਆ। ਉਹ ਨਾ ਤਾਂ ਸਾਨੂੰ ਕੋਈ ਚੰਗਾ ਸਰਕਾਰ ਲੋਨ ਦਿੰਦੀ ਆ ਵੀ ਜਿਹੜਾ ਨੌਜਵਾਨਾਂ ਦਾ ਕੰਮ ਚਲਾ ਸਕੇ, ਨਾ ਕੋਈ ਸਾਨੂੰ ਚੰਗਾ ਪ੍ਰਸ਼ਾਸਨ ਦਿੰਦੀ ਆ, ਨਾ ਚੰਗਾ ਰਾਸ਼ਨ ਦਿੰਦੀ ਆ। ਭਰਾਵੋ, ਅਸੀਂ ਜ਼ਿੰਦਗੀ ਕਿਵੇਂ ਜਿਵਾਂਗੇ? ਹੱਥ ਬੰਨ੍ਹ ਕੇ ਬੇਨਤੀ ਆ, ਯੂਨੀਵਰਸਿਟੀ ਦੇ ਗੇਟ ਤੇ ਜਾ ਕੇ ਦੋ ਨੰਬਰ ਤੇ ਕੱਢ ਦਿਓ ਤੁੱਕੀ, ਇੱਥੋਂ ਲਾ ਲਓ ਗੱਡੀ ਅੱਗੇ ਝੰਡੇ। ਆਜ਼ਾਦ ਸੋਚ, ਆਜ਼ਾਦ ਹੋ ਕੇ ਚੱਲੋ। ਭਾਈ ਅੰਮ੍ਰਿਤਪਾਲ ਦਾ ਸਾਥ ਦੇਣਾ। ਕੱਲ੍ਹ ਨੂੰ ਵੋਟਾਂ ਪੈਣੀਆਂ ਉੱਥੇ ਦਸ ਤਰੀਕ ਨੂੰ, ਗਿਆਰਾਂ ਨੂੰ, ਅੱਜ ਦਸ ਤਰੀਕ ਆ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਗਿਆਰਾਂ ਨੂੰ ਮੈਂ ਪਾ ਰਿਹਾ ਹੁਣ ਵੀਡੀਓ, ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਮੈਂਟ ਕਰਨੇ। ਅੱਗੇ ਮੈਂ ਕਹਿੰਦਾ ਨਹੀਂ ਹੁੰਦਾਗਾ, ਅੰਦਰ ਭਰਾਵਾ ਬਹੁਤ ਦਰਦ ਆ। ਤੇ ਇੱਕ ਇਹ ਸੁੱਖਾ ਸੁੱਟ ਆਉਂਦਾ ਨਾ, ਇਹਦੇ ਪੰਜਾਹ ਮਾਰੋ ਛਿੱਤਰ। ਇਹਨੂੰ ਬੋਲਣਾ ਨਹੀਂ ਆਉਂਦਾ, ਕਰਨਾ ਨਹੀਂ ਆਉਂਦਾ, ਜਬੜੀਆਂ ਮਾਰੀ ਜਾਂਦਾ। ਉਹ ਯਾਰ ਬਹੁਤ ਗੱਲਾਂ ਤੁਹਾਨੂੰ ਕੀ ਦੱਸੀਏ। ਆਂਦਾ ਕਿ ਆਪਣਾ ਗੁਰੂ ਰਾਮਦਾਸ ਜੀ ਨੇ ਆਖੀ ਜੇ ਨੀਰ ਖਾਣੀ ਸੀ ਹਰਿਮੰਦਰ ਸਾਹਿਬ ਦੀ ਗਏ ਅੰਮ੍ਰਿਤਧਾਰੀ ਤੁਰ ਖਾਣਾ। ਲਾਹਨਤ ਆ ਤੇਰੇ ਜੰਮਣ ਦੇ ਸਾਡੇ ਉਹ ਜੋ ਬੇਵਕੂਫ ਆ ਜਿਹੜੇ ਨੂੰ ਵੋਟਾਂ ਪਾਉਂਦੇ ਆ, ਜਿਹਨੂੰ ਐ ਨਹੀਂ ਪਤਾ ਵੀ ਅੰਮ੍ਰਿਤ ਦਾ ਉਦੋਂ ਬਹੁਤ ਆਪਣਾ ਮਗਰੋਂ ਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਉੱਨੀ ਸੌ ਨੜਿੰਨਵੇਂ, ਆਪਣਾ ਸੋਲਾਂ ਸੌ ਨੜਿੰਨਵੇਂ ਵਾਲੀ ਵਿਸਾਖੀ ਨੂੰ, ਠੀਕ ਹੈ ਨਾ? ਇਹਨਾਂ ਨੂੰ ਕੀ ਪਤਾ? ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਨਾ ਇਹਨਾਂ ਦੀ ਸਿੱਖੀ ਹੈਗੀ ਆ, ਨਾ ਇਹਨੂੰ ਸਿੱਖੀ ਦਾ ਪਤਾ। ਇਹਨਾਂ ਨੇ ਆਪਦਾ ਰਾਜ ਰਾਜ ਭਾਗ ਭੋਗਣਾ ਬਸ। ਓਏ ਅਸੀਂ ਐਡੇ ਬੇਵਕੂਫ ਯਾਰ ਕਿ ਉਹਨਾਂ ਕੋਲ ਬੱਸਾਂ ਬਾਣੀਆਂ ਕਰਕੇ ਤਾਂ ਵੋਟਾਂ ਪਾਉਣੇ ਅਸੀਂ? ਲਾਹਨਤ ਆ ਸਾਡੇ ਜੰਮਣ ਤੇ ਯਾਰ। ਆਜੋ ਭਾਈ ਅੰਮ੍ਰਿਤਪਾਲ ਦੀ ਸੋਚ ਤੇ ਪਹਿਰਾ ਦੇਈਏ, ਸੰਤ ਜਰਨੈਲ ਸਿੰਘ ਖਾਲਸਾ ਸੋ ਉਹਦੀ ਸੋਚ ਤੇ ਪਹਿਰਾ ਦੇਈਏ, ਬਾਈ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇਈਏ। ਹੋਰ ਬਹੁਤ ਨੌਜਵਾਨ ਸਾਡੇ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਬਾਈ ਸੰਦੀਪ ਸਿੰਘ ਸਣੀ, ਉਹਦੇ ਭਾਈ ਮਨਦੀਪ ਸਿੰਘ ਖੜੇ ਆ ਉੱਥੇ ਤਰਨਤਾਰਨ ਤੇ। ਆਪਾਂ ਵੋਟਾਂ ਪਾ ਕੇ ਬਾਲਟੀ ਭਰ ਕੇ ਉਹਦੀ ਲੋਕਾਂ ਨੂੰ ਵਿਖਾ ਦਈਏ ਦੁਨੀਆ 'ਚ। ਅੱਗੇ ਦੋ ਐਮਪੀ ਜਿੱਤੇ ਸੀ ਤੇ ਦੁਨੀਆ ਦੀ ਦਿਮਾਗ ਦੀ ਫਿਜ਼ਾ ਬਦਲ ਗਈ ਸੀ। ਹੁਣ ਸੰਸਾਰ ਨਹੀਂ, ਦੁਨੀਆ ਬਦਲਣੀ, ਦੁਨੀਆ ਖਾਲਸਾ ਜੀ ਦੁਨੀਆ ਬਦਲਣੀ ਆ। ਗੱਲ ਯਾਦ ਰੱਖਿਓ, ਦੁਨੀਆ ਬਦਲਣੀ ਆ। ਉਹ ਦਿਨ ਦੂਰ ਨਹੀਂ ਗਏ ਜਿੱਦੇ ਖਾਲਸਾ ਰਾਜ ਦੀ ਸਤਾਈ ਦੋ ਹਜ਼ਾਰ ਸਤਾਈ ਨੂੰ ਆਉਣ ਵਾਲੀਆਂ ਵੋਟਾਂ ਕੋਈ ਦੂਰ ਨਹੀਂ। ਖਾਲਸਾ ਰਾਜ ਦੀ ਨੀਂਹ ਅੱਜ ਦੇ ਗਿਣਤੀ ਹੋ ਗਈ, ਚੌਦਾਂ ਨੂੰ ਗਿਣਤੀ ਹੋਣੀ, ਚੌਦਾਂ ਨੂੰ ਖਾਲਸਤਾਨ ਦੀ ਖਾਲਸਾ ਰਾਜ ਦੀ ਨੀਂਹ ਰੱਖੀ ਜਾਣੀ ਆ। ਅਸੀਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਦੇ ਆ, ਭਰਾਵੋ, ਜੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਮਤਲਬ ਹਿੰਦੂ ਦੁਖੀ ਰਹੇ ਆ ਤੇ ਤੁਹਾਡੇ ਨਾਲ ਅਸੀਂ, ਤੇ ਸਾਨੂੰ ਕੋਈ ਵੋਟ ਨਾ ਪਾਇਆ ਜੋ। ਜੇ ਉਹਦੇ ਰਾਜ ਵਿੱਚ ਤੁਸੀਂ ਵਧੀਆ ਸੁਖੀ ਸੀ ਤੇ ਫਿਰ ਵੋਟ ਪਾਇਆ ਜੋ ਭਰਾਵਾ, ਹਿੰਦੂਆਂ ਨੂੰ ਵੀ ਨੁਮਾਇੰਦਗੀ ਮਿਲੂਗੀ ਇੱਥੇ, ਮੁਸਲਮਾਨਾਂ ਨੂੰ ਵੀ ਨੁਮਾਇੰਦਗੀ ਮਿਲੂਗੀ। ਦੋ ਹਜ਼ਾਰ ਸਤਾਈ ਚ ਆਉਣ ਵਾਲੇ ਖਾਲਸਾ ਰਾਜ, ਇੱਥੇ ਸਾਰੇ ਧਰਮ ਨੂੰ ਨੁਮਾਇੰਦਗੀ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥੀਂ ਤੋਰ ਕੇ ਪੁੱਤ ਪਰੌਣਿਆਂ ਨੂੰ, ਰੱਖਣੀ ਜੰਗ 'ਚ ਨਿਗਾਹ ਨਾ ਕੈਰ ਯਾਰੋ। ਅਸੀਂ ਸੱਚ ਤੇ ਨੇਕ ਸਲਾਹ ਦੇਈਏ, ਸਾਡਾ ਮੁੱਢ ਤੋਂ ਝੂਠ ਨਾਲ ਵੈਰ ਯਾਰੋ, ਸਾਡਾ ਮੁੱਢ ਤੋਂ ਝੂਠ ਨਾਲ ਵੈਰ ਯਾਰੋ।